ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਕੋਲ ਲੈ ਕੇ ਆਏ ਆਂਗੇ ਤੋਕੜ ਗੱਭਣ ਗਾਂ, ਤੇ ਆਪਾਂ ਦਿਖਾਉਣੇ ਆਂਗੇ ਥੱਲੋਂ ਵੀ ਥਣ ਲੇਵਾ, ਤੇ ਬਾਕੀ ਜਾਣਕਾਰੀ ਆਪਾਂ ਵੀਰ ਤੋਂ ਲੈਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਜਿਹੜੀ ਤੁਹਾਡੇ ਕੋਲ ਗਾਂ ਹੈਗੀ ਇਹ, ਤੇ ਕਿੰਨੇ ਮਹੀਨਿਆਂ ਦੀ ਗੱਭਣ ਹੈ ਇਹ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ।
ਸਾਢੇ ਤਿੰਨ ਮਹੀਨੇ ਦੀ ਗੱਭਣ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਦੁੱਧ ਕਿੰਨਾ ਵੀਰੇ?
ਦੁੱਧ ਹੈਗਾ ਸਾਢੇ ਪੰਜ ਕਿਲੋ ਦੁੱਧ ਹੈ।
ਦੋਨੇ ਟਾਈਮ ਮਿਲਦੀ ਹੈ?
ਦੋਵੇਂ ਟਾਈਮ ਚਾਰ ਤੇ ਮਿਲਤੀ ਹੈ।
ਚਾਰ ਦੀ ਮਿਲਦੀ ਹੈ, ਠੀਕ ਹੈ, ਠੀਕ ਹੈ।
ਹੂੰ।
ਤੇ ਕੀ ਮੁੱਲ ਵਾੜੀ ਕਰਤਾ, ਸਹੀ ਸਹੀ ਲੈਣ ਦੇਣ?
ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਰੁਪਇਆ, ਤੇ ਮਾਨਤਾਨ ਹੋ ਜਾਊਗਾ?
ਹਾਂ ਹਾਂ, ਤੁਰਤ ਹੋ ਜੂ ਮਾਨਤਾਨ।
ਤੁਰਤ ਮਾਨਤਾਨ ਹੋ ਜਾਊਗਾ।
ਹੂੰ।
ਤੇ ਗੱਭਣ ਦੀ ਗਾਰੰਟੀ ਦੇਵੋਗੇ?
ਜਾਂ ਚੈੱਕ ਕਰਾ ਲਈ ਸਾਡੀ ਕਰਾਈ ਹੋਈ।
ਅੱਛਾ, ਠੀਕ ਹੈ। ਚੈੱਕ ਕਰਾ ਕੇ ਕੋਈ ਵੀ ਵੀਰ ਲਿਜਾ ਸਕਦਾ ਹੈਗਾ।
ਹਾਂ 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 ਹਾਂ।
ਠੀਕ ਹੈ। ਤੇ ਮਾੜਾ ਜਿਹਾ ਵੀਰੇ ਕਿੱਲੇ ਤੇ ਬੰਨ੍ਹਦੇ, ਬਾਕੀ ਆਪਾਂ ਦਿਖਾ ਦਈਏ। ਕੱਦ ਕਾਠ ਤੁਸੀਂ ਦੇਖ ਲਿਆ ਦੋਸਤੋ, ਥੋੜੀ ਜਿਹੀ ਲਿੱਸੀ ਜ਼ਰੂਰ ਪੈਂਦੀ ਹੈ, ਤੇ ਲਿੱਸਿਆਂ ਦੇ ਨਾਲ ਦੀ ਨਾਲ ਹਨਾ ਜਿਹੇ ਜਿਹਾ ਪਸ਼ੂ ਆ ਉਹੋ ਜਿਹਾ ਮੁੱਲ ਹੈਗਾ। ਬਾਕੀ ਮਾਣ ਤਾਣ ਇਦੋਂ ਵੀ ਮਤਲਬ ਹੋ ਜਾਊਗਾ ਰੇਟ ਤੋਂ। ਤੇ ਗਾਂ ਤੁਸੀਂ ਚੈੱਕ ਕਰ ਲਓ, ਤੋਕੜ ਗੱਭਣ ਹੈ, ਤੇ ਭਰ ਕੇ ਗਾਂ ਬਹੁਤ ਚੰਗੀ ਬਣ ਜੂਗੀ ਜਦੋਂ ਨਸੂਣਾ ਨੇ। ਤੇ ਜੇ ਕਿਸੇ ਵੀ ਵੀਰ ਨੇ ਲੈਣੀ ਹੋਵੇ ਤਾਂ ਤੁਸੀਂ
ਨੰਬਰ ਲੈ ਲਓ।
ਨੰਬਰ ਵੀ ਆਪਣਾ ਨੰਬਰ ਬੋਲ ਦੇ ਵੀਰੇ। ਤੇ ਇੱਕ ਜਿਹੜੀ ਹੈਗਾ ਹਨਾ ਤੇਰਾ ਪਿੰਡ, ਪਿੰਡ ਕਿਹੜਾ ਵੀਰੇ?
ਤਲਵੰਡੀ, ਤਲਵੰਡੀ ਅਕਲੀਆ,
ਤਲਵੰਡੀ ਅਕਲੀਆ, ਠੀਕ ਹੈ।
ਥਰਮ ਪਲਾਟ ਕੋਲੇ ਉਹ ਅਗਲਾ ਉਹ।
ਅੱਛਾ ਅੱਛਾ, ਥਰਮਲ ਪਲਾਂਟ ਕੋਲੇ ਪਿੰਡ ਹੈ ਵੀਰ ਦਾ, ਮਾਨਸਾ ਰੋਡ ਤੇ ਪਿੰਡ ਰਹਿ ਜਾਂਦਾ ਇਹ। ਦੋਸਤੋ, ਜਿਹੜਾ ਵੀਰ ਦਾ ਨਾਮ ਹੈਗਾ ਨਿੱਕਾ, ਤੇ ਨੰਬਰ ਹੈਗਾ ਇਹਨਾਂ ਦਾ ਜਿਹੜਾ ਸਤੱਤਰ ਜ਼ੀਰੋ ਉਨਾਸੀ ਚੌਵੀ ਨੌ ਸੌ ਗਿਆਰਾਂ ਨੰਬਰ ਹੈ। ਇੱਕ ਵਾਰੀ ਹੋਰ ਨੰਬਰ ਬੋਲਦੇ ਆਪਾਂ, ਸਤੱਤਰ ਜ਼ੀਰੋ ਉਨਾਸੀ ਚੌਵੀ ਨੌ ਸੌ ਗਿਆਰਾਂ ਨੰਬਰ ਹੈ। ਜੇ ਕਿਸੇ ਨੂੰ ਗਾਂ ਚਾਹੀਦੀ ਹੋਵੇ ਤੋਕੜ ਗੱਭਣ ਪੰਜ ਕਿੱਲੋ ਦੁੱਧ, ਤੇ ਉਹ ਵੀਰ ਨੂੰ ਫੋਨ ਕਰਕੇ ਗਾਂ ਖਰੀਦ ਸਕਦਾ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ, ਤੇ ਅਗਲੀ ਵੀਡੀਓ ਤੁਹਾਡੇ ਕੋਲੇ ਆਪਾਂ ਛੇਤੀ ਲੈ ਕੇ ਆਵਾਂਗੇ। ਠੀਕ ਹੈ ਜੀ।